ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੋਈ, ਅਸੀਂ ਇੱਕ ਪਰਿਵਾਰ ਵਾਂਗਰ ਬੈਠ ਕੇ ਸਭ ਨੇ ਆਪਣੇ ਦਿਲ ਦੇ ਵਲਵਲੇ ਸਾਂਝੇ ਕੀਤੇ ਔਰ ਸਭ ਨਾਲੋਂ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਕਿ ਸਭ ਦੇ ਮਨ ਦੇ ਵਿੱਚ ਤਾਂਘ ਜ਼ਰੂਰ ਹੈ, ਜਜ਼ਬਾਤ ਜ਼ਰੂਰ ਹੈਗੇ ਨੇ ਕਿ ਅਸੀਂ ਪੰਜਾਬੀ ਬੋਲੀ ਨੂੰ ਕਿੱਦਾਂ ਉਹਦਾ ਮਿਆਰ ਉੱਤੇ ਚੁੱਕਣਾ ਦਿੱਲੀ ਦੇ ਵਿੱਚ, ਜਿਹੜਾ ਕਿ ਦਿਨ ਬ ਦਿਨ, ਦਿਨ ਬ ਦਿਨ ਕਿਤੇ ਨਾ ਕਿਤੇ ਘਟਦਾ ਜਾ ਰਿਹਾ, ਗਿਰਦਾ ਜਾ ਰਿਹਾ। ਉਸ ਮਿਆਰ ਨੂੰ ਉੱਤੇ ਚੁੱਕਣ ਲਈ ਮੇਰਾ ਇੱਕ ਸੁਜੈਸ਼ਨ, ਹੁਣੇ ਆਪ ਸਭ ਦੇ ਜਿਹੜੇ ਸੁਜੈਸ਼ਨ ਨੇ ਉਹਨਾਂ ਨੂੰ ਮੈਂ ਹੁਣੇ ਬੈਠਿਆ ਹੀ ਉਸ ਵਿਚਾਰ ਰਿਹਾ ਸੀ ਕਿ ਅਸੀਂ ਕਿੱਦਾਂ ਇੱਕ ਗਠੜੀ ਦਾ ਰੂਪ ਬਣਾ ਕੇ, ਜਿੱਦਾਂ ਜਗਜੀਤ ਸਿੰਘ ਜੀ ਨੇ ਕਿਹਾ, ਅਹ ਅਸੀਂ ਇੱਕ ਅਹ ਇੱਕ ਪ੍ਰੋਗਰਾਮ ਨੂੰ ਉਲੀਕ ਲਈਏ, ਇੱਕ ਉਸ ਇੱਕ ਇੱਕ ਐਸਾ ਮਤਲਬ ਪ੍ਰੋਗਰਾਮ ਬਣਾਈਏ ਜਿਹੜਾ ਕਿ ਅਹ ਜਿਹੜਾ ਕਿ ਬਹੁਤ ਹੀ ਅਹ ਜਿਹੜਾ ਹੈ ਐਨਰਜੈਟਿਕ ਹੋਏ ਔਰ ਦਿੱਲੀ ਦੇ ਵਿੱਚ ਪੰਜਾਬੀ ਦੇ ਮਿਆਰ ਨੂੰ ਉੱਤੇ ਚੁੱਕਣ 'ਚ ਅਸੀਂ ਕੁਛ ਨਾ ਕੁਛ ਕਰਕੇ ਦਿਖਾਈਏ, ਜੋ ਸਾਡੀ ਮਤਲਬ ਜੋ ਸਾਡੀ ਅਹ, ਇਸ ਸਮੇਂ ਦੀ ਦਰਕਾਰ ਹੈ, ਇਸ ਸਮੇਂ ਲੋੜ ਹੈ ਉਸ ਕੰਮ ਨੂੰ ਕਰਨ ਲਈ। ਮੈਂ ਅਹ, ਚੇਅਰਮੈਨ ਸਾਹਿਬ ਨੂੰ ਅਹ, ਅਹ, ਔਰ ਸਾਰੀ ਅਹ, ਸਾਰੇ ਆਪਣੇ ਪਰਿਵਾਰ ਨੂੰ ਬੈਠ ਕੇ ਗੱਲ ਇੱਕ ਬੇਨਤੀ ਕਰਨਾ, ਕਿਉਂ ਨਾ ਅਸੀਂ ਇੱਕ ਹਫਤਾ ਬਣਾਈਏ। ਅਸੀਂ ਪੰਦਰਾਂ ਤਰੀਕ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਅਸੀਂ ਇਸੇ ਕਰਕੇ ਉਲੀਕਿਆ ਸੀ ਕਿ ਬੱਚਿਆਂ ਦੇ ਸਕੂਲਾਂ ਦੀ ਅਹ, ਮਤਲਬ ਐਗਜ਼ਾਮ ਐਗਜ਼ਾਮੀਨੇਸ਼ਨ ਡੇਟਸ ਆ ਜਾਣਗੇ, ਸਾਰੇ ਟੀਚਰ ਸਾਹਿਬਾਨ ਵੀ ਬਿਜ਼ੀ ਹੋ ਜਾਣਗੇ ਤੇ ਇਹ ਕਿਤੇ ਨਾ ਕਿਤੇ ਉਸ ਕੰਮ ਨੂੰ ਨਹੀਂ ਹੋ ਪਾਏਗਾ। ਮਤਲਬ ਇੱਕੀ ਤਰੀਕ ਦਾ ਪ੍ਰੋਗਰਾਮ ਜਿਹੜਾ ਹੈ ਉਹ ਅਸੀਂ ਪੰਦਰਾਂ ਨੂੰ ਸ਼ਿਫਟ ਕਰਨ ਦਾ ਇੱਕ ਵਿਚਾਰ ਬਣਾਇਆ ਸੀ। ਲੇਕਿਨ ਅਸੀਂ ਚੌਦਾਂ ਤੋਂ ਕੁ- ਪ੍ਰੋਗਰਾਮ ਸ਼ੁਰੂ ਕਰੀਏ। ਚੌਦਾਂ ਤੋਂ ਪ੍ਰੋਗਰਾਮ ਇੱਦਾਂ ਸ਼ੁਰੂ ਕਰਾਂਗੇ ਕਿ ਅਸੀਂ ਆਪਣੇ ਸਕੂਲਾਂ ਦੇ ਵਿੱਚ ਛੋਟੀ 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 ਕੋਈ ਵੀ ਐਕਟੀਵਿਟੀ ਕਰੀਏ। ਇੱਕ ਦੂਸਰਾ, ਮੈਂ ਇੱਕ ਸਕੂਲਾਂ ਨੂੰ ਬੇਨਤੀ ਕਰਨਾ ਚਾਹੁੰਦਾ ਸੀ, ਅਸੀਂ ਵੀ ਦਿੱਲੀ ਕਮੇਟੀ ਵੀ ਅਸੀਂ ਅ, ਪ੍ਰਧਾਨ ਸਾਹਿਬ, ਸਕੱਤਰ ਸਾਹਿਬ ਨਾਲ ਵੀ ਗੱਲ ਕਰਾਂਗੇ, ਅਸੀਂ ਨਾ ਚਿੱਠੀਆਂ ਪਾਈਏ। ਤੇ ਮੈਂ ਆਪ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਜਿਹੜੀਆਂ ਚਿੱਠੀਆਂ ਇੱਕ ਪੰਜਾਬੀ ਚ ਲਿਖ ਕੇ ਜਿਹੜਾ ਲੋਕਲ ਐਸਡੀਐਮ ਹੈ ਜਾਂ ਤੁਹਾਡਾ ਐਜੂਕੇਸ਼ਨ ਦਾ ਡਿਪਾਰਟਮੈਂਟ ਹੈ, ਉਹਨੂੰ ਸਭ ਨੂੰ ਜਿੱਥੇ ਜਿੱਥੇ ਸਕੂਲ ਕੋਰਸਪੋਂਡੈਂਸ ਕਰਦਾ ਹੈ ਨਾ, ਉੱਥੇ ਉਹ ਇੱਕ ਪੰਜਾਬੀ ਦੀ ਲੈਟਰ ਜ਼ਰੂਰ ਪ- ਪਾਏ ਕਿ ਕੌਮਾਂਤਰੀ ਮਾਂ ਜੋੜੀ ਅ, ਬੋਲੀ ਦਿਹਾੜੇ ਗਏ ਇੱਕ ਜਿਹੜਾ ਹੈ ਉਹਦੀ ਵਧਾਈ ਦਾ ਲੈਟਰ ਜ਼ਰੂਰ ਦੇਵੇ। ਔਰ ਉਹ ਜਦੋਂ ਪੰਜਾਬੀ ਚ ਲੈਟਰ ਜਾਏਗਾ ਔਰ ਪੰਜਾਬੀ ਦਾ ਪੋਸਟ ਹੋਏਗੀ, ਉਹ ਇੱਕ ਬੜਾ ਅੱਛਾ ਮੈਸੇਜ ਜਾਏਗਾ। ਔਰ ਅਗਰ ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਸਕੂਲ ਦੇ ਵਿੱਚ ਜਿਹੜੇ ਬੱਚੇ ਨੇ, ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇੱਕ ਪੋਸਟ ਕਾਰਡ ਤੁਸੀਂ ਜਿੱਦਾਂ ਖਰੀਦ ਕੇ ਤੇ ਤੁਸੀਂ ਪੋਸਟ ਕਾਰਡ ਚਾਹੇ ਸਾਡੇ ਦਿੱਲੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਪਾਓ ਵਧਾਈ ਦਾ, ਜਾਂ ਦਿੱਲੀ ਕਮੇਟੀ ਨੂੰ ਪਾਓ ਵਧਾਈ ਦਾ, ਜਾਂ ਤੁਸੀਂ ਅਹ, ਜਿਹੜੇ ਕਿ ਲੋਕਲ ਜਿੰਨੇ ਵੀ ਅਦਾਰੇ ਨੇ, ਸਰਕਾਰੀ ਅਦਾਰਿਆਂ 'ਚ ਜ਼ਰੂਰ ਪਾਓਗੇ।
ਇੱਕ ਜਿਹੜੇ ਵੀ ਸਰਕਾਰੀ ਅਦਾਰੇ ਨੇ, ਉਹਨਾਂ ਦੇ ਉੱਤੇ ਜਿੱਦਾਂ ਕੁਝ ਮਾਈਨੋਰਿਟੀ ਕਮਿਸ਼ਨ ਨੂੰ ਪਾ ਦਈਏ, ਇੱਦਾਂ ਕੁਛ ਨੂੰ ਵਿਉਂਤਬੰਦੀ ਬਣਾਈਏ। ਤੁਸੀਂ ਆਪ ਸਭ ਬੜੇ ਸਿਆਣੇ ਹੋ, ਸੁਜੈਸ਼ਨ ਤੁਹਾਡੇ ਹੀ ਨੇ, ਅਸੀਂ ਤੇ ਉਹਨੂੰ ਇੱਕ ਅਮਲੀ ਜਾਮਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇੱਕ ਜਿਹੜਾ ਇਹ ਵੀਕ ਹੈ, ਪੂਰਾ ਦਾ ਪੂਰਾ ਵੀਕ, ਇਸ ਵੀਕ ਨੂੰ ਅਸੀਂ ਮਨਾ ਕੇ ਚੱਲੀਏ। ਅਸੀਂ ਪ੍ਰਧਾਨ ਸਾਹਿਬ ਨਾਲ ਗੱਲ ਸਾਂਝੀ, ਜਿੱਦਾਂ ਚੇਅਰਮੈਨ ਸਾਹਿਬ ਨੇ ਗੱਲ ਕੀਤੀ ਹੈ, ਅਸੀਂ ਪ੍ਰਧਾਨ ਸਾਹਿਬ ਨਾਲ ਗੱਲ ਕਰਦੇ ਹਾਂ। ਤੇ ਹੁਣੇ ਬੈਠੇ ਬੈਠੇ ਜਦੋਂ ਗਿੱਲ ਸਾਹਿਬ ਨੇ ਵਿਚਾਰ ਰੱਖਿਆ ਤੇ ਉਹ ਵਿਚਾਰ ਨੇ ਕਿਤੇ ਨਾ ਕਿਤੇ ਜ਼ਰੂਰ, ਕਿਉਂਕਿ ਜਦੋਂ ਅਸੀਂ ਇੱਕ ਬਾਹਰ ਨਿਕਲਦੇ ਹਾਂ ਨਾ, ਤੇ ਉਹਦਾ ਮੈਸੇਜ ਕਿਤੇ ਨਾ ਕਿਤੇ ਸੁਸਾਇਟੀ 'ਚ ਜ਼ਰੂਰ ਜਾਂਦਾ ਹੈ। ਤੇ ਕੌਮਾਂਤਰੀ ਮਾਂ ਬੋਲੀ ਦਿਹਾੜੇ ਤੇ ਸਾਨੂੰ ਦੇਖੋ, ਅਸੀਂ ਆਪਣੀ ਕੌਮ ਨੂੰ ਤੇ ਸਵਾਰਨਾ ਹੀ ਹੈ। ਜਿਹੜਾ ਦਿੱਲੀ ਦੇ ਵਿੱਚ ਜਿਹੜਾ ਪੰਜਾਬੀ ਭਾਈਚਾਰਾ ਹੈ ਨਾ, ਉਹ ਜਿਹੜਾ ਜਿਹੜਾ ਕਿ ਖਾਸ ਕਰ ਵੈਸਟ ਪੰਜਾਬ ਤੋਂ ਆਇਆ, ਜਿਹੜਾ ਕਿ ਆਈਸੋਲੇਟ ਹੋ ਗਿਆ, ਉਹ ਪੰਜਾਬੀ ਜਿਹੜਾ ਕਿ ਉਹ ਪੰਜਾਬੀ ਔਰ ਪੰਜਾਬੀ ਤੋਂ ਬਿਲਕੁਲ ਹੀ ਆਈਸੋਲੇਟ ਹੋ ਗਿਆ, ਉਹਨੂੰ ਜਿਹੜਾ ਗੈਰ ਸਿੱਖ ਜਿਹੜਾ ਪੰਜਾਬੀ ਹੈਗਾ, ਉਹਨੂੰ ਅਸੀਂ ਕਿਤੇ ਨਾ ਕਿਤੇ ਜਾਗਰੂਕ।